ਹੁਣ ਆਪਾਂ ਇੱਥੋਂ ਦੋ ਇੰਚ ਦਾ ਡਿਸਟੈਂਸ ਲਵਾਂਗੇ, ਇੱਥੋਂ ਦੋ ਇੰਚ ਰੱਖਾਂਗੇ। ਇਹ ਹੈਗਾ ਆਪਣਾ ਕਾਲਰ, ਨੀਚੇ ਨੂੰ ਵੀ ਆਪਾਂ ਦੋ ਇੰਚ ਹੀ ਰੱਖਾਂਗੇ, ਠੀਕ ਹੈ ਜੀ। ਇੱਥੋਂ ਇਹਦਾ ਬਾਕਸ ਬਣਾ ਲੈਣਾ, ਠੀਕ ਹੈ। ਇੱਥੋਂ ਇਹਨੂੰ ਗੁਲਾਈ ਪਾ ਦੇਣੀ। ਹੁਣ ਇੱਥੋਂ ਆਪਾਂ ਅੱਧਾ ਇੰਚ ਡਾਊਨ ਕਰਾਂਗੇ ਤੀਰਾ, ਇਹਦਾ ਨੀਚੇ ਨੂੰ ਕਾਲਰ ਉਹ ਬਣਾਵਾਂਗੇ ਛੇ ਇੰਚ ਤੇ, ਠੀਕ ਹੈ ਜੀ। ਇੱਥੋਂ ਨਾਲ ਨਾਲ ਡਿਸਟੈਂਸ ਰੱਖ ਕੇ ਇਹਦੀ ਸੀਲ ਉਹ ਲਾਈਨ ਲਗਾ ਲੈਣੀ, ਲਾਈਨ ਲਗਾ ਕੇ ਇਹਨੂੰ ਕੱਟ ਦੇਣਾ ਇੱਥੋਂ ਨਾਲੋਂ ਨਾਲੋਂ। ਛੇ ਇੰਚ ਤੇ ਲਾਉਣਾ ਇਹ। ਆਹ ਹੋ ਗਿਆ ਦੋ ਇੰਚ, ਇੱਧਰੋਂ ਵੀ ਦੋ ਇੰਚ, ਠੀਕ ਹੈ ਜੀ। ਇੱਥੋਂ ਅੱਧਾ ਇੰਚ ਡਾਊਨ ਕਰਨਾ, ਬਸ ਇੰਨਾ ਹੀ ਸੀਗਾ। ਹੁਣ ਆਪਾਂ ਇਹਨੂੰ ਕੱਟਦੇ ਹਾਂ, ਰੱਖ ਕੇ ਇਹਨੂੰ ਕੱਟ ਦੇਣਾ। ਇਹਨੂੰ ਵੀ ਨਾਲੋਂ ਨਾਲ ਕੱਟਣਾ ਆਪਾਂ, ਠੀਕ ਹੈ ਜੀ। ਇਹਨੂੰ ਨਾਲ ਨਾਲ ਕੱਟ ਦੇਣਾ। ਬਸ ਹੁਣ ਇੱਧਰ ਆ ਜਾਓ। ਥੋੜ੍ਹਾ ਜਿਹਾ ਵੱਡਾ ਰੱਖ ਲਿਆ ਕਰੋ ਕਿਉਂਕਿ ਕਾਟਨ ਦਾ ਕੱਪੜਾ ਹੁੰਦਾ, ਕਈ ਵਾਰ ਸੁੰਗੜ ਵੀ ਜਾਂਦਾ ਇਹ, ਇਸ ਲਈ ਥੋੜ੍ਹਾ ਜਿਹਾ ਵੱਡਾ ਹੀ ਰੱਖਿਆ ਕਰੋ। ਆਪਾਂ ਇਹ 'ਚੋਂ ਡੇਢ ਇੰਚ ਐਕਸਟਰਾ ਰੱਖ ਲੈਂਦੇ ਹਾਂ। ਤੋਂ ਆਪਾਂ ਇਹਦੀ ਕਟਿੰਗ, ਠੀਕ ਹੈ ਜੀ। ਤੋਂ ਆਪਾਂ ਇਹਦੀ ਕਾਟ ਪਾ ਦਿੰਦੇ ਹਾਂ, ਇੱਕ ਕਾਟ ਆਪਾਂ ਇੱਥੇ ਪਾ ਦਾਂਗੇ, ਇੱਕ ਇੱਧਰ, ਠੀਕ ਹੈ ਜੀ।
ਚੱਲ।
ਹੁਣ ਆਪਾਂ ਪਿਛਲੇ ਪਿਛਲੇ ਕੁੜਤੇ ਦੇ ਪਿਛਲੀ ਕੱਪੜੇ ਦੀ ਆਪਾਂ ਕਟਿੰਗ ਕਰਾਂਗੇ, ਜਿਹੜਾ ਪਿਛਲੀ ਸਾਈਡ ਹੁੰਦਾ। ਇਹ ਆਪਾਂ ਫਰੰਟ ਸਾਈਡ ਦਾ ਕੱਟਿਆ ਸੀ, ਹੁਣ ਬੈਕ ਸਾਈਡ ਦਾ ਕੱਟਾਂਗੇ, ਠੀਕ ਹੈ ਜੀ। ਆਪਾਂ ਬਸ ਇਹ ਇੱਦੀ ਉੱਪਰ ਰੱਖ ਲੈਣਾ ਜਿਹੜਾ ਆਪਾਂ ਕਟਿੰਗ ਕੀਤੀ ਸੀ, ਠੀਕ ਹੈ ਜੀ। ਆਪਾਂ ਇੱਥੋਂ ਰੱਖਣਾ ਹੈ ਡੇਢ ਇੰਚ ਦਾ ਡਿਸਟੈਂਸ ਇਹਦਾ, ਇੱਥੋਂ ਡੇਢ ਇੰਚ ਦਾ ਰੱਖਣਾ ਹੈ।
ਠੀਕ ਹੈ ਜੀ। ਆਹ ਦੇਖੋ, ਡੇਢ ਇੰਚ ਦਾ ਰੱਖ ਕੇ ਇਹਨੂੰ ਉੱਪਰ ਰੱਖ ਲੈਣਾ ਐਂਡ ਸੈੱਟ ਕਰਕੇ ਫੇਰ ਕੱਟ। ਠੀਕ ਹੈ ਜੀ। ਇਹ ਡੇਢ ਇੰਚ ਐਕਸਟਰਾ ਰੱਖਣਾ ਆਪਾਂ ਇਹਦੇ। ਇਧਰੋਂ ਵੀ ਡੇਢ ਇੰਚ ਹੋ ਗਿਆ ਤੇ ਇਧਰੋਂ ਵੀ ਆਪਾਂ ਡੇਢ ਇੰਚ ਹੀ ਲੈਣਾ। ਨੀਚੇ ਤੋਂ ਆਪਾਂ ਲੈਣਾ ਇਹਦਾ ਡੇਢ ਇੰਚ ਹੀ, ਇਹਦਾ ਵੀ ਡੇਢ ਇੰਚ ਹੀ ਲਾਉਣਾ ਗਲਾ, ਪਿਛਲਾ ਗਲਾ ਇਹ। ਤੇ ਇੱਥੋਂ ਜਿੰਨਾ ਹੈਗਾ ਆ ਆਪਾਂ ਦੋ ਇੰਚ ਰੱਖਿਆ ਸੀ, ਦੋ ਇੰਚ ਹੀ ਰੱਖਣਾ। ਇਹਦਾ ਬਾਕਸ ਬਣਾ ਲੈਣਾ ਪਿਛਲੀ ਸਾਈਡ ਦਾ। ਇੱਥੋਂ ਜਿੰਨਾ ਆਪਣਾ ਤੀਰਾ ਹੈਗਾ ਸੀ ਉਨਾ ਹੀ ਰੱਖਣਾ। ਠੀਕ ਹੈ ਜੀ। ਇੱਥੋਂ ਆਪਾਂ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਬਸ ਇੰਨਾ ਕੰਮ ਆ। ਇੱਥੋਂ ਇਹ ਬੈਕ ਸਾਈਡ ਹੈ ਜੀ, ਡੇਢ ਇੰਚ ਐਕਸਟਰਾ ਰੱਖਣਾ ਆਪਾਂ ਇਹਦੇ ਵਿੱਚ। ਠੀਕ ਹੈ ਜੀ। ਇੱਥੋਂ ਆਪਾਂ ਗਲਾ ਇਹਨੂੰ ਗੁਲਾਈ ਦੇ ਦੇਣਾ ਬੈਕ ਸਾਈਡ। ਫਿਰ ਆਪਾਂ ਜੇ ਤੁਸੀਂ ਇੱਥੋਂ ਚੌਰਸ ਕਰਨਾ ਉਹ ਵੀ ਤੁਸੀਂ ਦੇਖ ਸਕਦੇ ਆ, ਜੇ ਗੋਲ ਕਰਨਾ ਤਾਂ ਗੋਲ ਕਰ ਦਿਓ, ਜੇ ਚੌਰਸ ਕਰਨਾ ਤਾਂ ਚੌਰਸ ਕਰ ਦਿਓ, ਉਹ ਤੁਹਾਡੀ ਮਰਜ਼ੀ ਹੈ। ਇੱਕ ਇੱਥੇ ਨਿਸ਼ਾਨ ਲਾ ਲਓ। ਚਾਰਾਂ ਕੱਪੜੇ ਚਾਰਾਂ ਕੱਪੜਿਆਂ ਦੇ ਲਾਉਣੇ ਆ ਇਹ। ਠੀਕ ਹੈ ਜੀ। ਜਿਹੜਾ ਫਰੰਟ ਵਾਲਾ ਉਹ ਥੋੜ੍ਹਾ ਜਿਹਾ ਡਾਊਨ ਕਰ ਲਓ।
ਬਸ ਇੰਨਾ ਹੀ ਕੰਮ ਹੈ। ਜੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।